ਦੋਸਤੋ, ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਆਪਣੇ ਪੰਜਾਬ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਹੈਗੀ, ਬਸ ਲੋੜ ਹੈ ਉਸ ਨੂੰ ਥੋੜ੍ਹਾ ਜਿਹਾ ਅੱਗੇ ਲੈ ਕੇ ਆਉਣ ਦੀ। ਅਸੀਂ ਆਪਣੇ PUNJAB Unlocked channel ਤੇ ਇਹੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ 'ਚ ਨਵੇਂ ਛਿਪੇ ਹੋਏ ਸਿਤਾਰਿਆਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਤੇ ਤੁਹਾਡਾ ਵੀ ਦਿਲੋਂ ਧੰਨਵਾਦ ਕਿ ਤੁਸੀਂ ਇਹਨਾਂ ਨੂੰ ਭਰਵਾਂ ਹੁੰਗਾਰਾ ਦਿੰਦੇ ਹੋ। ਤੁਸੀਂ ਇਹਨਾਂ ਦੀ ਸਪੋਰਟ ਕਰਿਆ ਕਰੋ। ਦੇਖੋ, ਸਪੋਰਟ ਆਪਾਂ ਕਿਸ ਤਰ੍ਹਾਂ ਕਰਨੀ ਹੈ। ਤੁਸੀਂ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਵੱਧ ਤੋਂ ਵੱਧ, ਇਹੀ ਇਹਨਾਂ ਦੀ ਸਪੋਰਟ ਹੈ। ਹੋ ਸਕਦਾ ਤੁਹਾਡਾ ਕੀਤਾ ਇੱਕ ਸ਼ੇਅਰ ਇਹਨਾਂ ਵੀਰਾਂ ਭੈਣਾਂ ਦੀ ਜ਼ਿੰਦਗੀ ਬਦਲ ਦੇਵੇ, ਕੋਈ ਇਹਨਾਂ ਦੀ ਬਾਂਹ ਫੜ ਲਵੇ। ਬਹੁਤ ਸੋਹਣਾ ਰੱਬ ਨੇ ਕਈ ਲੋਕਾਂ ਦੇ ਵਿੱਚ ਟੈਲੈਂਟ ਬਖਸ਼ਿਆ, ਕਿਸੇ ਨੂੰ ਗਾਉਣ ਦਾ, ਕਿਸੇ ਨੂੰ ਨੱਚਣ ਦਾ, ਕਿਸੇ ਨੂੰ ਹੋਰ ਕਾਸੇ ਦਾ। ਇਸ ਭੈਣ ਨੇ ਬਹੁਤ ਸੋਹਣਾ ਗੀਤ ਗਾਇਆ ਮਿੱਤਰੋ, ਕਿਆ ਬਾਤ ਹੈ, ਸੁਣ ਕੇ ਰੂਹ ਖੁਸ਼ ਹੁੰਦੀ ਹੈ। ਆਵਾਜ਼ ਪੂਰੀ ਮਤਲਬ ਕਿ ਬਾ ਕਮਾਲ ਹੈ, ਪੂਰੀ ਕੰਨਾਂ 'ਚ ਰਸ ਘੋਲਦੀ ਆਵਾਜ਼ ਹੈ, ਵੀ ਕਿਸੇ ਗੁਰੂ ਦੀ ਚੰਡੀ ਲੱਗਦੀ ਹੈ। ਦੇਖੋ ਤੁਸੀਂ ਪੂਰੀ ਵੀਡੀਓ ਦੇਖ ਕੇ ਸਪੋਰਟ ਲਾਜ਼ਮੀ ਕਰਿਓ। ਸਪੋਰਟ ਕਾਹਦੀ? ਲਾਈਕ ਤੇ ਸ਼ੇਅਰ, ਕਮੈਂਟ ਮਿੱਠਾ ਜਿਹਾ ਕਰ ਦਿਓ।
ਜਿੱਥੇ ਸਾਨੂੰ ਤੋਲਿਆ ਨੀ, ਅਸੀਂ ਉੱਥੇ ਤੁਲ ਗਏ। ਕਰ ਵਫਾਦਾਰੀਆਂ ਵੀ ਅਸੀਂ ਮਿੱਟੀ ਵਿੱਚ ਰੁਲ ਗਏ। ਸਾਡੀ ਇਸ਼ਕ ਕਹਾਣੀ ਕਾਹਤੋਂ ਹੰਝੂਆਂ 'ਚ ਪੈ ਗਈ। ਨੀ ਦੱਸੀਂ ਸਾਡੇ ਪਿਆਰ ਵਿੱਚ ਕਮੀ ਕਿੱਥੇ ਰਹਿ ਗਈ, ਕਮੀ ਕਿੱਥੇ ਰਹਿ ਗਈ, ਨੀ ਕਮੀ ਕਿੱਥੇ ਰਹਿ ਗਈ, ਦੱਸੀਂ ਸਾਡੇ ਪਿਆਰ ਵਿੱਚ। ਤੇਰੀ ਹਰ ਗੱਲ ਉੱਤੇ ਫੁੱਲ ਹੀ ਚੜ੍ਹਾਉਂਦੇ ਰਹੇ, ਨੀ ਜਿੱਥੇ ਸਾਨੂੰ ਸੱਦਿਆ ਨੀ ਨੰਗੇ ਪੈਰੀਂ ਆਉਂਦੇ ਰਹੇ, ਜਿੱਥੇ ਸਾਨੂੰ ਸੱਦਿਆ ਨੀ ਨੰਗੇ ਪੈਰੀਂ ਆਉਂਦੇ ਰਹੇ। ਅਸੀਂ ਬੋਲਿਆ ਨਾ ਕੁਝ ਵੀ, ਤੂੰ ਕਿੰਨਾ ਕੁਝ ਕਹਿ ਗਈ। ਦੱਸੀਂ ਸਾਡੇ ਪਿਆਰ ਵਿੱਚ ਕਮੀ ਕਿੱਥੇ ਰਹਿ ਗਈ, ਕਮੀ ਕਿੱਥੇ ਰਹਿ ਗਈ, ਕਮੀ ਕਿੱਥੇ ਰਹਿ ਗਈ, ਦੱਸੀਂ ਸਾਡੇ ਪਿਆਰ ਵਿੱਚ।